ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਹੈ ਜਿਹੜੀ ਇੱਕ ਹੀ ਕਸਟਮਰ ਦੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ, ਬਾਹਲੇ ਰੀਝ ਨਾਲ ਆਪਾਂ ਜਿਹੜੇ ਸੂਟ ਰੈਡੀ ਕਰਦੇ ਆ ਤੇ ਕਾਫੀ ਹਨਾ ਜਿਹੜੇ ਸਾਰੇ ਸੂਟ ਰਹਿਣਗੇ ਉਹ ਅਲੱਗ-ਅਲੱਗ ਫੈਬਰਿਕ ਤੇ ਰੈਡੀ ਕਰਾਏ ਨੇ, ਅਲੱਗ-ਅਲੱਗ ਡਿਜ਼ਾਈਨਿੰਗ ਦਿੱਤੀ ਗਈ ਹੈ, ਸਟਿਚਿੰਗ ਡਿਜ਼ਾਈਨ, ਵਰਕ, ਐਮਬ੍ਰੋਇਡਰੀ, ਸਾਰੇ ਡਿਜ਼ਾਈਨ ਨੇ ਜਿਹੜੇ ਬਹੁਤ ਹੀ ਯੂਨੀਕ ਨੇ ਤੇ ਬਹੁਤ ਹੀ ਸੋਹਣੇ ਜਿਹੇ ਰੈਡੀ ਕੀਤੇ ਨੇ। ਜੇ ਤੁਹਾਨੂੰ ਇਹਨਾਂ ਚੋਂ ਸੂਟ ਪਸੰਦ ਆਉਂਦੇ ਨੇ, ਤੁਸੀਂ ਉਹ ਵੀ ਸੇਮ ਵੀ ਰੈਡੀ ਕਰਵਾ ਸਕਦੇ ਹੋ। ਬਾਕੀ ਤੁਸੀਂ ਹਨਾ ਕਿਸੇ ਵੀ ਸਟੱਫ ਤੇ ਕਿਸੇ ਵੀ ਡਿਜ਼ਾਈਨ 'ਚ ਇਹਨਾਂ ਨੂੰ ਕਸਟਮਾਈਜ਼ ਕਰਾ ਸਕਦੇ ਹੋ। ਪਹਿਲਾ ਸੂਟ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ। ਪਹਿਲਾਂ ਆਪਾਂ ਵੀਡੀਓ ਬਣਾ ਚੁੱਕੇ ਸੀ, ਉਦੋਂ ਆਪਣੀ ਆਵਾਜ਼ ਦੀ ਜਿਹੜੀ ਪ੍ਰੋਬਲਮ ਆ ਗਈ ਸੀ, ਦੁਬਾਰੇ ਫੇਰ ਵੀਡੀਓ ਬਣਾ ਰਹੇ ਹਾਂ। ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ। ਇਹ ਆ ਗਿਆ ਜੀ ਆਪਣਾ ਵਿਸਕੋਸ ਔਰਗੈਂਜ਼ਾ, ਬਹੁਤ ਹੀ ਜ਼ਿਆਦਾ ਸੌਫਟ ਵਾਲਾ ਔਰਗੈਂਜ਼ਾ। ਇਹ ਨਹੀਂ ਹੈਗਾ ਵੀ ਖੜਮਾ ਜਿਹਾ ਰਹੂਗਾ ਜੀ, ਹਨਾ, ਕੰਫਰਟੇਬਲ ਬਹੁਤ ਜ਼ਿਆਦਾ ਹੈ। ਤੇ ਐਮਬ੍ਰੋਇਡਰੀ ਚੈੱਕ ਕਰ ਸਕਦੇ ਹੋ, ਟੋਟਲੀ ਹੈਂਡ ਵਰਕ ਹੋਇਆ ਹੋਇਆ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ। ਜੇ ਸਟੱਫ ਹੋਰ ਲਵਾਉਣਾ, ਤੁਸੀਂ ਕਾਟਨ ਬੇਸ ਤੇ ਵੀ ਬਣਵਾਉਣਾ ਨਾ, ਤੁਸੀਂ ਕਾਟਨ ਤੇ ਵੀ ਬਣਵਾ ਸਕਦੇ ਹੋ। ਉਹ 'ਚ ਨਾ ਆਪਾਂ ਥੋੜਾ ਜਿਹਾ ਹੈਂਡ ਜਿਹੜੇ ਇਹ ਮਟੀਰੀਅਲ ਲੱਗਿਆ ਹੋਇਆ ਦਬਕਾ, ਕੱਟ ਦਾਣਾ, ਸਿੱਪੀ, ਇਹ ਥੋੜਾ ਅਵੋਇਡ ਕਰ ਦਾਂਗੇ। ਕਾਟਨ ਬੇਸ ਤੇ ਜਸਟ ਥ੍ਰੈਡਸ ਵਾਲਾ ਕੰਮ ਬਹੁਤ ਪਿਆਰਾ ਲੱਗਦਾ। ਇਸ ਤਰ੍ਹਾਂ ਸਾਰੀ ਸ਼ਰਟ ਦੇ ਵਿੱਚ ਸੈਂਟਰ ਪੈਨਲ ਰਹਿਣਗੇ, ਸਾਰਾ ਤੁਸੀਂ ਦੇਖ ਸਕਦੇ ਹੋ। ਤੇ ਬਾਜੂ ਦਾ ਕੰਮ ਤੁਹਾਨੂੰ ਇਸ ਤਰ੍ਹਾਂ ਮਿਲੂਗਾ, ਬਾਜੂ ਤੇ ਵੀ ਕੰਮ ਮਿਲੂਗਾ ਤੁਹਾਨੂੰ ਤੇ ਦੁਪੱਟੇ ਤੇ ਵੀ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ। ਠੀਕ ਹੈ ਜੀ, ਕਲਰ ਵੀ ਬਹੁਤ ਵਧੀਆ ਜੀ। ਆਫ ਵਾਈਟ ਤਾਂ ਤੁਹਾਨੂੰ ਦੱਸਦੇ ਹੀ ਆਪਾਂ ਹਰੇਕ ਵੀਡੀਓ 'ਚ ਹਨਾ, ਆਫ ਵਾਈਟ ਜਿਹੜਾ ਕਾਫੀ ਟ੍ਰੈਂਡ 'ਚ ਚੱਲ ਰਿਹਾ। ਇਹ ਦੇਖੋ, ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀਆਂ ਮਿਲਣਗੀਆਂ, ਸੇਮ ਸ਼ਰਟ ਨਾਲ ਦਾ ਜਿਹੜਾ ਬੇਸ ਹੈ ਸਟੱਫ ਦਾ ਇਹ ਰਹੂਗਾ। ਓਕੇ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ। ਦੁਪੱਟੇ ਨੂੰ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਫਿਨਿਸ਼ਿੰਗ ਦਿੱਤੀ ਹੈ ਆਪਾਂ ਨੇ। ਥੋੜਾ ਪਾਰਟੀ ਵੇਅਰ ਲੁੱਕ ਬਣਾਇਆ, ਜਿਵੇਂ ਗਰਮੀਆਂ 'ਚ ਨਾ ਆਪਾਂ ਨੂੰ ਸੀਜ਼ਨ ਅਕੋਰਡਿੰਗ ਥੋੜੇ ਐਵੇਂ ਦੇ ਕਲਰ ਚਾਹੀਦੇ ਹੁੰਦੇ ਨੇ ਜਿਹੜੇ ਛੋਟੇ-ਮੋਟੇ ਫੰਕਸ਼ਨਾਂ ਤੇ ਪੈ ਜਾਣ, ਬਹੁਤ ਹੀ ਸਹੀ ਰਹੂਗਾ। ਇਹ ਆ ਗਿਆ ਜੀ ਆਪਣਾ ਮਲ ਕਾਟਨ ਦਾ। ਇੱਕ ਨਾ ਆਪਾਂ ਪ੍ਰਿੰਟਿੰਗ ਲੈ ਕੇ ਆਉਣੇ ਹੁੰਦੇ ਆ। ਪ੍ਰਿੰਟਿੰਗ 'ਚ ਕੀ ਹੁੰਦਾ, ਆਪਾਂ ਨਾ ਜਿਵੇਂ ਕੋਈ ਵੀ ਪ੍ਰਿੰਟ ਲੈ ਕੇ ਆਉਂਦੇ ਆ, ਤੁਸੀਂ ਸਾਨੂੰ ਮਤਲਬ ਕਹਿੰਦੇ ਹੋ ਨਾ ਵੀਡੀਓ 'ਚ ਦੇਖ ਕੇ ਵੀ ਸਾਨੂੰ ਸੇਮ ਪ੍ਰਿੰਟ ਅਵੇਲੇਬਲ ਕਰਵਾਓ। ਇਹ ਕੀ ਹੁੰਦਾ, ਹੁਣ ਪ੍ਰਿੰਟ ਤਾਂ ਦੇਖੋ ਨਵੇਂ ਤੋਂ ਨਵੇਂ ਆਉਂਦੇ ਰਹਿੰਦੇ ਨੇ। ਜੇ ਤੁਸੀਂ ਸਾਡੇ ਗਰੁੱਪ 'ਚ ਐਡ ਨਹੀਂ ਹੈਗੇ ਤਾਂ ਤੁਸੀਂ ਐਡ ਹੋ ਸਕਦੇ ਹੋ। WhatsApp link show ਹੋ ਰਿਹਾ ਡਿਸਕ੍ਰਿਪਸ਼ਨ ਬਾਕਸ 'ਚ, ਤੁਸੀਂ ਮੈਸੇਜ ਕਰਕੇ ਤੁਹਾਨੂੰ WhatsApp link ਮਿਲ ਜੂਗਾ, ਗਰੁੱਪ ਦਾ ਲਿੰਕ ਮਿਲ ਜੂ, ਉਹ 'ਚ ਐਡ ਹੋ ਸਕਦੇ ਹੋ। ਉਹ 'ਚ ਪ੍ਰਿੰਟ ਪਾਉਂਦੇ ਰਹਿੰਦੇ ਆ। ਬਾਕੀ ਜੋ ਵੀ ਪ੍ਰਿੰਟ ਤੁਸੀਂ ਸਿਲੈਕਟ ਕਰੋਗੇ, ਤੁਹਾਡਾ ਕੰਮ ਹੈ ਪ੍ਰਿੰਟ ਸਿਲੈਕਟ ਕਰਨਾ, ਉਹਨਾਂ ਨੂੰ ਡਿਜ਼ਾਈਨ ਕਰਨਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਬਹੁਤ ਹੀ ਸੋਹਣਾ ਜਿਹਾ ਉਹਨਾਂ ਨੂੰ ਡਿਜ਼ਾਈਨ ਕਰਕੇ ਦਵਾਂਗੇ। ਇਹ ਨਹੀਂ ਹੈਗਾ ਵੀ ਇਸੇ ਪ੍ਰਿੰਟ ਤੇ ਹੀ ਇਹ ਡਿਜ਼ਾਈਨ ਸੋਹਣਾ ਲੱਗਦਾ, ਕਿਸੇ ਵੀ ਪ੍ਰਿੰਟ ਤੇ ਉਹਨੂੰ ਹਨਾ ਬਸ ਡਿਜ਼ਾਈਨ ਕਰਨਾ ਆਉਣਾ ਚਾਹੀਦਾ। ਹਰ ਇੱਕ ਪ੍ਰਿੰਟ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਹੋ ਸਕਦਾ। ਤੇ ਆਪਾਂ ਇਹ ਪ੍ਰਿੰਟ ਦੇਖਦੇ ਹਾਂ, ਮਲ ਕਾਟਨ ਦਾ ਪ੍ਰਿੰਟ ਹੈ ਜੀ ਇਹ। ਇਹਨੂੰ ਜਿਹੜਾ ਨੈਕ ਤੇ ਡਿਜ਼ਾਈਨ ਦੇਖ ਰਹੇ ਹੋ, ਸਾਰਾ ਸਟਿਚਿੰਗ ਡਿਜ਼ਾਈਨ ਹੋਇਆ ਹੋਇਆ। ਤੁਸੀਂ ਇਹ ਵੀ ਕਿਸੇ ਵੀ ਉਹ ਤੇ ਕਰਵਾ ਸਕਦੇ ਹੋ ਸਟੱਫ ਤੇ, ਸਾਰਾ ਸਟਿਚਿੰਗ ਦਾ ਡਿਜ਼ਾਈਨ ਮਿਲੂਗਾ। ਪਲੇਨ ਇਹਦੇ ਨਾਲ ਬਾਟਮ ਆ ਤੇ ਬਾਜੂ ਤੇ ਤੁਹਾਨੂੰ ਇਸ ਤਰ੍ਹਾਂ ਦੇਖੋ। ਇਹ ਪਹਿਲਾਂ ਵੀ ਆਪਾਂ ਸੂਟ ਬਣਾ ਕੇ ਭੇਜਿਆ ਸੀਗਾ, ਉਦੋਂ ਆਪਣੇ ਜਿਹੜੀ ਵੀਡੀਓ ਨਹੀਂ ਬਣੀ।
ਬਹੁਤ ਹੀ ਪਿਆਰਾ ਬਣਿਆ। ਤੇ ਇਹਦਾ ਤੁਹਾਨੂੰ ਜਿਹੜਾ ਬਾਟਮ ਵਰਕ ਦਿਖਾਉਣੇ ਆ, ਇਹ ਬਾਟਮ ਵਰਕ ਕਰਵਾਇਆ ਗਿਆ। ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਜੀ ਇਸ ਤਰ੍ਹਾਂ ਦਾ। ਤੇ ਇਹਦੇ ਨਾਲ ਦੁਪੱਟਾ ਵੀ ਮਲ ਕਾਟਨ ਦਾ। ਜੇ ਤੁਹਾਨੂੰ ਇਹ 'ਚ ਵੀ ਪ੍ਰਿੰਟ ਚਾਹੀਦੀ ਨਾ, ਸੇਮ ਸਟੱਫ 'ਚ ਪ੍ਰਿੰਟ ਅਵੇਲੇਬਲ ਕਰਵਾ ਦੇਵਾਂਗੇ ਅਸੀਂ। ਪ੍ਰਿੰਟ ਸ਼ਾਇਦ ਸੇਮ ਨਾ ਮਿਲੇ, ਬਾਕੀ ਹਨਾ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਆਉਂਦੇ ਨੇ ਆਪਣੇ ਕੋਲੇ। ਇਹ ਰਿਹਾ ਜੀ ਇਹਦਾ ਦੁਪੱਟਾ, ਇਹ ਵੀ ਬਹੁਤ ਹੀ ਪਿਆਰਾ ਸੋਬਰ ਜਿਹਾ ਸੂਟ ਬਣਿਆ ਹੋਇਆ। ਬਾਕੀ ਆਪਾਂ ਇੱਕ ਬਰਬਰੀ ਦਾ ਪ੍ਰਿੰਟ, ਇਹ ਵੀ ਆਪਣਾ ਹਲੇ ਵੀ ਡਿਮਾਂਡ 'ਚ ਚੱਲ ਰਿਹਾ। ਆਪਾਂ ਸੇਮ ਪ੍ਰਿੰਟ ਹੈ ਜਿਹੜਾ ਆਰਡਰ ਕੀਤਾ ਹੋਇਆ, ਜੇ ਸੇਮ ਮਿਲ ਗਿਆ ਤਾਂ ਆਪਣੇ ਕਾਫੀ ਜਿਹੜੇ ਆਰਡਰ ਹੈ ਇਹਦੇ ਲਏ ਹੋਏ ਨੇ। ਇਹ ਦੇਖੋ ਤੁਸੀਂ, ਬਰਬਰੀ ਦਾ ਇਹ ਪ੍ਰਿੰਟ ਰਹੂਗਾ, ਇਹਦੇ ਨਾਲ ਆਪਾਂ ਕੀ ਕੀਤਾ, ਹੈਂਡ ਵਰਕ, ਪੌਂਚਿਆਂ ਤੇ ਹੈਂਡ ਵਰਕ ਆਇਆ ਜੀ। ਬਹੁਤ ਹੀ ਪਿਆਰਾ ਜਿਹਾ ਹੈਂਡ ਵਰਕ ਕੀਤਾ ਹੋਇਆ। ਕੰਮ ਤੁਹਾਨੂੰ ਸਾਡਾ ਚਾਹੇ ਉਹ ਨੀਡਲ ਵਰਕ ਦਾ, ਚਾਹੇ ਮਸ਼ੀਨ ਵਰਕ ਦਾ, ਚਾਹੇ ਹੈਂਡ ਦਾ ਕੰਮ ਆ, ਚਾਹੇ ਪੇਂਟਿੰਗ ਸਟਿਚਿੰਗ, ਸਾਰਾ ਕੰਮ ਤੁਹਾਨੂੰ ਸਾਡੇ ਕੋਲੋਂ ਇੱਕ ਨੰਬਰ ਮਿਲੂਗਾ। ਕਿਸੇ ਵੀ ਕੰਮ 'ਚ ਲਾਂਭਾ ਨਹੀਂ ਆਊਗਾ। ਸਟੱਫ 'ਚ ਤਾਂ ਬਿਲਕੁਲ ਵੀ ਨਹੀਂ ਵੀ ਸਟੱਫ ਮਾੜਾ ਲਾ ਦਾਂਗੇ, ਇਹ ਤਾਂ ਹੋ ਹੀ ਨਹੀਂ ਸਕਦਾ। ਜੇ ਹਨਾ ਆਪਾਂ ਨੂੰ ਕਸਟਮਰ ਵੀ ਕਹਿ ਦਿੰਦੇ ਨੇ ਵੀ ਸਾਨੂੰ ਇਹ ਚੀਜ਼ ਤੇ ਬਣਾ ਕੇ ਦੇ ਦਿਓ, ਕਈ ਵਾਰ ਨਾ ਆਪ ਨੂੰ ਉਹ ਚੀਜ਼ ਪਸੰਦ ਨਹੀਂ ਹੁੰਦੀ, ਫਿਰ ਮੈਂ ਵੀ ਐਡਵਾਈਸ ਦੇ ਦਿੰਦੀ ਆ ਵੀ ਮੈਮ ਤੁਸੀਂ ਪੈਸੇ ਲਾਉਣੇ ਨੇ ਤਾਂ ਕਿਸੇ ਵਧੀਆ ਚੀਜ਼ ਤੇ ਲਾਓ, ਇਹ ਤੁਸੀਂ ਅਵੋਇਡ ਹੀ ਕਰੋ। ਜਿਹੜੀ ਚੀਜ਼ ਦੇਖੋ ਨਾ ਆਪਾਂ ਨੂੰ ਪਸੰਦ ਨਹੀਂ ਆਈ, ਮਤਲਬ ਕੁਆਲਿਟੀ ਉਹਦੀ ਡਾਊਨ ਹੁੰਦੀ ਆ, ਉਹ ਤੇ ਕੰਮ ਕਰਨ ਦਾ ਬਿਲਕੁਲ ਵੀ ਮਜ਼ਾ ਨਹੀਂ ਆਉਂਦਾ। ਬਾਅਦ ਚੋਂ ਕਸਟਮਰ ਦੇ ਵੀ ਪੈਸੇ ਲੱਗੇ ਹੁੰਦੇ ਨੇ, ਉਹਨਾਂ ਨੂੰ ਵੀ ਥੋੜੀ ਪ੍ਰੋਬਲਮ ਆਉਂਦੀ ਰਹਿੰਦੀ ਹੈ ਹਨਾ। ਪੈਸੇ ਲੱਗੇ ਨੇ ਤਾਂ ਕਿਸੇ ਵਧੀਆ ਚੀਜ਼ ਤੇ ਲੱਗਣ। ਤੇ ਹਨਾ ਜਦੋਂ ਅਸੀਂ ਵੀ ਡਿਜ਼ਾਈਨ ਕਰਦੇ ਆ, ਸਾਨੂੰ ਵੀ ਐ ਹੁੰਦਾ ਕਸਟਮਰ ਖੁਸ਼ ਹੋ ਕੇ ਪਹਿਨੇ, ਤੇ ਹਨਾ ਜਦੋਂ ਪਹਿਨਦੇ ਆ, ਮਤਲਬ ਕੰਫਰਟੇਬਲ ਫੀਲ ਕਰਦੇ ਆ, ਤਾਂ ਹਨਾ ਸਾਨੂੰ ਯਾਦ ਵੀ ਕਰਦੇ ਨੇ ਵੀ ਹਾਂ ਉੱਥੋਂ ਸੂਟ ਲਿਆ ਸੀ। ਦੁਪੱਟਾ ਇਹਦਾ ਚੈੱਕ ਕਰ ਸਕਦੇ ਹੋ, ਸੈਮੀ ਚਨੌਨ ਦਾ ਦੁਪੱਟਾ ਰਹੂਗਾ ਇਹਦਾ। ਤੇ ਇਹਦੇ ਆਪਾਂ ਦੁਪੱਟੇ 'ਚ ਬੂਟੀਆਂ ਪਾਈਆਂ ਨੇ ਇਸ ਤਰ੍ਹਾਂ ਸਾਰੇ ਦੁਪੱਟੇ 'ਚ। ਬਾਕੀ ਤੁਸੀਂ ਸਟੱਫ ਆਪਣੇ ਅਕੋਰਡਿੰਗ ਲਗਾ ਸਕਦੇ ਹੋ, ਜ਼ਰੂਰੀ ਨਹੀਂ ਹੈ ਬਰਬਰੀ ਤੇ ਹੀ ਆਪਾਂ ਨੂੰ ਇਹ ਡਿਜ਼ਾਈਨਿੰਗ ਹੋਊਗੀ, ਕਿਸੇ ਹੋਰ ਸਟੱਫ ਤੇ ਵੀ ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਅੱਜ ਕੱਲ੍ਹ ਆ ਰਿਹਾ। ਇੱਕ ਇਹ ਪ੍ਰਿੰਟ ਦੇਖੋ ਤੁਸੀਂ, ਕਾਫੀ ਟ੍ਰੈਂਡ 'ਚ ਚੱਲ ਰਿਹਾ ਇਹ ਪ੍ਰਿੰਟ। ਮਲਾਈ ਕਾਟਨ ਸਟੱਫ ਆ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ, ਮੱਖਣ ਮਲਾਈ ਵਰਗਾ ਕੱਪੜਾ ਪਿਆ, ਬਹੁਤ ਹੀ ਜ਼ਿਆਦਾ ਸੌਫਟ। ਇੱਧਰ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਘੇਰੇ ਦਾ ਕੰਮ ਬਹੁਤ ਹੀ ਜ਼ਿਆਦਾ ਸੋਹਣਾ ਆਪਣੇ ਟੇਲਰਾਂ ਨੇ ਕੰਮ ਕੀਤਾ। ਤੇ ਨੈਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਆਪਣੀ ਵਾਇਰਲ ਵੀਡੀਓ ਰਹੀ ਹੈ ਜੀ ਜਿਹੜੀ 2 ਮਿਲੀਅਨ ਦੇ ਨੇੜੇ ਚਲੀ ਗਈ ਆ ਉਹ ਵੀਡੀਓ। ਉਹਦੇ ਵੀ ਹਨਾ ਇਹੀ ਆਪਾਂ ਡਿਜ਼ਾਈਨ ਆਪਣੇ ਟੇਲਰ ਬਣਾ ਰਹੇ ਸੀ, ਉਹ ਆਪਾਂ ਵੀਡੀਓ ਸ਼ੇਅਰ ਕੀਤੀ ਸੀ, ਇਹੀ ਡਿਜ਼ਾਈਨ ਬਣਿਆ ਹੋਇਆ ਜੀ। ਤੇ ਥੋੜਾ ਆਪਾਂ ਜਿਹੜੇ ਲੇਸ ਵਗੈਰਾ ਥੋੜਾ ਜਿਹਾ ਚੇਂਜ ਕਰਤਾ ਸੀ।
ਇਹ ਦੇਖੋ ਤੁਸੀਂ, ਜੇ ਤੁਸੀਂ ਵੀ ਇਹ ਹੈ ਨਾ ਬਣਵਾਉਣਾ ਹੁੰਦਾ, ਜਿਵੇਂ ਸਕਰੀਨਸ਼ਾਟ ਲੈ ਲਿਆ ਕਰੋ ਵੀ ਸਾਨੂੰ ਇਹ ਵਾਲਾ ਸਟਿਚਿੰਗ ਡਿਜ਼ਾਈਨ ਬਣਾ ਦਿਓ, ਇਹ ਵਾਲੇ ਪ੍ਰਿੰਟ ਤੇ ਬਣਾ ਦਿਓ, ਸਾਰਾ ਕੁਝ ਕਸਟਮਾਈਜ਼ ਹੋ ਜਾਂਦਾ ਹੈ ਜੀ। ਬੁਟੀਕ ਤੇ ਹਨਾ ਤੁਹਾਡਾ ਸੂਟ ਬਾਈ ਕਰਨ ਦਾ ਮੋਟਿਵ ਵੀ ਇਹੀ ਹੁੰਦਾ, ਤੁਸੀਂ ਆਪਣੀ ਚੋਇਸ ਦਾ ਸੂਟ ਰੈਡੀ ਕਰਵਾ ਸਕਦੇ ਹੋ। ਨਹੀਂ ਤਾਂ ਰੈਡੀਮੇਡ ਤਾਂ ਆਪਾਂ ਨੂੰ ਬਾਜ਼ਾਰ 'ਚ ਵੀ ਮਿਲ ਜਾਂਦੇ ਨੇ ਬਾਜ਼ਾਰ 'ਚ, ਪਰ ਜਿਹਨੇ ਬੁਟੀਕ ਪੀਸ ਪਾਉਣੇ ਨੇ, ਜਿਹਨੇ ਰੈਡੀ ਕਰਾ ਕੇ ਪਾਉਣ ਦਾ, ਜਿਹਨੂੰ ਹਨਾ ਵੀ ਪਤਾ ਲੱਗ ਜੇ ਐਮਬ੍ਰੋਇਡਰੀ ਦਾ ਨੇੜੇ ਤੋਂ, ਉਹ ਰੈਡੀਮੇਡ ਪੀਸ ਪਸੰਦ ਨਹੀਂ ਕਰਦੇ। ਠੀਕ ਹੈ ਜੀ, ਆਪਣਾ ਇਹ ਰਿਹਾ ਸੀ ਜੀ ਡਿਜ਼ਾਈਨ ਹੋ ਗਿਆ। ਜਿਵੇਂ ਇਹਦੇ ਨਾਲ ਨਾ ਆਪਾਂ ਇਹ ਵਾਲੀ ਬਾਟਮ ਲਾਈ ਨੇ, ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੀ ਬਾਟਮ ਥੋੜੀ ਪ੍ਰੈਸ ਵਗੈਰਾ ਤੋਂ ਰਹਿੰਦੀ ਸੀ। ਇਹ ਦੇਖੋ ਤੁਸੀਂ, ਇਹ ਵਾਲੀਆਂ ਬਾਟਮਸ ਲਾਈਆਂ ਨੇ ਇਹ ਸ਼ਰਟ ਦੇ ਨਾਲ। ਬਾਕੀ ਜੇ ਤੁਸੀਂ ਇਹਨਾਂ ਨਾਲ ਹੋਰ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਆਪਸ਼ਨ ਹੁੰਦੀ ਹੈ ਜੀ, ਬਸ ਤੁਸੀਂ ਪ੍ਰਿੰਟ ਸਿਲੈਕਟ ਕਰਿਆ ਕਰੋ, ਡਿਜ਼ਾਈਨ ਆਪਾਂ ਖੁਦ ਕਰ ਲਿਆ ਕਰਾਂਗੇ ਉਹਨਾਂ ਨੂੰ। ਦੇਖੋ ਜਿਵੇਂ ਇਹਦੇ ਨਾਲ ਬਹੁਤ ਹੀ ਪਿਆਰਾ ਲੱਗੂਗਾ। ਇਹ ਚੋਂ ਥੋੜੇ ਹਨਾ ਪੈਚਸ ਲੈ ਕੇ ਸ਼ਰਟ, ਜਿਵੇਂ ਸ਼ਰਟ ਤੇ ਵੀ ਡਿਜ਼ਾਈਨ ਬਣ ਜਾਊਗਾ। ਦੁਪੱਟਾ ਤੁਸੀਂ ਚਿਕਨ ਦਾ ਵੀ ਲਗਵਾ ਸਕਦੇ ਹੋ, ਪਲੇਨ ਕੋਰਾ ਦਾ ਵੀ ਲਗਵਾ ਸਕਦੇ ਹੋ। ਬਹੁਤ ਸਾਰੀ ਆਪਸ਼ਨ ਆਪਣੇ ਕੋਲੇ ਜਿਹੜੀ ਹੈ ਇਹ ਸੂਟਾਂ ਦੇ ਵਿੱਚ ਰਹੂਗੀ। ਇਸ 'ਚ ਆਪਣੇ ਕੋਲੇ ਪ੍ਰਿੰਟ ਹੋਰ ਵੀ ਬਹੁਤ ਨੇ ਜੇ ਤੁਸੀਂ ਲਗਵਾਉਣੇ ਆ। ਬਾਕੀ ਇੱਕ ਦੇਖੋ ਤੁਸੀਂ, ਫਰੋਜ਼ੀ ਵੀ ਲਾ ਕੇ ਦਿਖਾਉਂਦੇ ਆ ਤੁਹਾਨੂੰ ਇੱਕ ਵਾਰ। ਜਿਵੇਂ ਫਰੋਜ਼ੀ ਨਾਲ ਵੀ ਬਹੁਤ ਸੋਹਣੀ ਮੈਚਿੰਗ ਬੈਠੂਗੀ। ਇਹ ਦੇਖੋ ਤੁਸੀਂ, ਫਰੋਜ਼ੀ ਨਾਲ ਵੀ ਸਾਰੇ ਉਹ ਜਿਵੇਂ ਹੈ ਨਾ ਡਿਜ਼ਾਈਨ ਕਰਕੇ ਹੀ ਪਤਾ ਲੱਗਦਾ ਕਿਹੜਾ ਕਿਵੇਂ ਸਹੀ ਬੈਠਦਾ। ਬਾਕੀ ਜੀ ਇੱਕ ਹੋਰ ਉਹ ਹੈਂਡ ਦਾ ਪੀਸ ਦਿਖਾਇਓ। ਬਹੁਤ ਹੀ ਪਿਆਰਾ ਜਿਹਾ ਪੀਸ ਰੈਡੀ ਹੋਇਆ ਜੀ ਇੱਕ ਆਪਣਾ। ਇਹਦੀ ਸ਼ਰਟ ਆਊਗੀ ਜੀ ਆਪਣੀ ਪਲੇਨ, ਇਹ ਤੇ ਵਰਕ ਨਹੀਂ ਹੋਇਆ, ਮਤਲਬ ਸਟੱਫ ਵਾਈਟ ਲੈ ਕੇ ਆਪਾਂ ਡਾਈ ਕਰਵਾਇਆ। ਬਹੁਤ ਹੀ ਜ਼ਿਆਦਾ ਸੋਹਣਾ ਸਟਨ ਔਰਗੈਂਜ਼ਾ ਦਾ ਸਟੱਫ ਲੱਗਿਆ ਹੋਇਆ ਜੀ। ਇਹਨੂੰ ਚੰਪਾ ਨਾਲ ਡਿਜ਼ਾਈਨ ਕੀਤਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਦੇ ਦੁਪੱਟੇ ਦਾ ਕੰਮ ਆਊਗਾ। ਫੋਰ ਸਾਈਡ ਵਰਕ ਹੋਇਆ ਹੋਇਆ ਜੀ, ਸੌਫਟ ਵਾਲਾ ਔਰਗੈਂਜ਼ਾ ਲਾਇਆ ਜੀ ਆਪਾਂ ਨੇ, ਤੇ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਫੋਰ ਸਾਈਡ ਤੁਹਾਨੂੰ ਸਾਰਾ ਕੰਮ ਮਿਲੂਗਾ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਚਾਰੇ ਕਾਰਨਰ ਤੇ ਆਪਣੇ ਇਹ ਬੂਟੇ ਬਣੇ ਹੋਏ ਨੇ। ਬਾਕੀ ਇਹਦੀ ਬਾਟਮ ਦੇਖੋ, ਪਿੰਕ ਬਾਟਮ ਬਣੀ ਹੋਈ ਹੈ ਇਹਦੀ। ਬਾਟਮ ਤੇ ਜਿਹੜਾ ਜ਼ਿਆਦਾ ਹੈਵੀ ਕੰਮ ਹੋਇਆ ਹੋਇਆ। ਬਿਲਕੁਲ ਜੈਨੂਇਨ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲ ਜੂਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਇੱਕ ਵਾਰ WhatsApp ਤੇ DM ਕਰਕੇ ਤੁਸੀਂ ਇਹਦੇ ਪ੍ਰਾਈਸਸ ਵਗੈਰਾ 'ਚ ਸਟੱਫ ਚੇਂਜ ਕਰਵਾਓਗੇ, ਇਹ ਸਟੱਫ ਵੀ ਵਧੀਆ, ਮਤਲਬ ਵਧੀਆ ਰੇਂਜ 'ਚ ਬਣਦਾ ਜੀ। ਇਹ ਨਹੀਂ ਹੈਗਾ ਮਤਲਬ 1000 1500 ਵਾਲਾ ਸਟੱਫ ਨਹੀਂ ਹੈਗਾ ਜੀ, ਇਹ ਵਧੀਆ ਕੁਆਲਿਟੀ ਦਾ ਸਟੱਫ ਹੈ ਤੇ ਹਾਈ ਰੇਂਜ ਦਾ ਸਟੱਫ ਆ।
ਇਹ ਦੇਖੋ ਤੁਸੀਂ, ਇਸ ਤਰ੍ਹਾਂ ਪੌਂਚਿਆਂ ਤੇ ਕੰਮ ਹੋਇਆ। ਜੇ ਤੁਸੀਂ ਸੇਮ ਕੰਮ ਬਾਜੂ ਤੇ ਕਰਾਉਣਾ ਹੈ ਜਾਂ ਦੁਪੱਟੇ ਦਾ ਚੇਂਜ ਕਰਾਉਣਾ ਹੈ, ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਬਾਕੀ ਇਹਦੀ ਫਿਨਿਸ਼ਿੰਗ ਵਗੈਰਾ ਚੈੱਕ ਕਰ ਸਕਦੇ ਹੋ। ਪੂਰਾ ਖੁੱਲਾ ਡੁੱਲਾ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ। ਸਾਡੇ ਸਾਰੇ ਦੁਪੱਟੇ ਹੀ ਖੁੱਲੇ ਡੁੱਲੇ ਹੁੰਦੇ ਨੇ ਜੀ, 2.5 ਮੀਟਰ ਦੇ ਹੁੰਦੇ ਨੇ, ਕੋਈ ਵੀ ਤੁਹਾਨੂੰ ਛੋਟਾ ਦੁਪੱਟਾ ਨਹੀਂ ਮਿਲੂਗਾ। ਇਹ ਦੇਖੋ ਤੁਸੀਂ, ਇਹ ਕੰਮ ਵੀ ਤੁਸੀਂ ਕਰਵਾ ਸਕਦੇ ਹੋ। ਓਕੇ ਜੀ, ਉਮੀਦ ਕਰਦੇ ਹਾਂ ਜੇ ਤੁਹਾਨੂੰ ਸਾਡੇ ਅੱਜ ਦੇ ਸੂਟ ਪਸੰਦ ਆਏ ਨੇ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਇਹਨਾਂ ਚੋਂ ਆਰਡਰ ਵੀ ਦੇ ਸਕਦੇ ਹੋ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਓਕੇ ਜੀ, ਮਿਲਦੇ ਆ ਨਵੀਂ ਵੀਡੀਓ 'ਚ।